ਜਾਂ ਐਮਐਲਏ ਜਾਂ ਕੁਝ ਬਣਾ ਕੇ ਤੇ ਇਸ ਸਿਸਟਮ ਦੇ ਵਿੱਚੋਂ ਕੁਝ ਸਵਾਰ ਲਾਂਗੇ, ਇਹ ਸਾਡਾ ਬਹੁਤ ਵੱਡਾ ਭੁਲੇਖਾ ਹੈ। ਤੇ ਇਹ ਭੁਲੇਖਾ ਗੁਰਬਾਣੀ ਕਹਿੰਦੀ ਹੈ ਵੀ ਪੈਂਦਾ ਰਹਿੰਦਾ। ਜਿਹੜਾ ਭਰਮ ਆ ਨਾ, ਉਹ ਆਂਹਦੇ ਉਦੋਂ ਤੱਕ ਟੁੱਟਦਾ ਨਹੀਂ ਜਦੋਂ ਤੱਕ ਉਹਦੇ ਆਪ ਹੰਢਾ ਨਾ ਲਾਵੇ ਬੰਦਾ ਪਿੰਡੇ ਦੇ ਉੱਤੇ। ਜਿਹੜਾ ਮੇਰੇ ਵਰਗਾ ਜੇ ਸਿਸਟਮ ਦਾ ਹਿੱਸੇਦਾਰ ਨਹੀਂ ਨਾ ਬਣਿਆ, ਜਿਹੜਾ ਅਜੇ ਐਸਪੀ ਨਹੀਂ ਬਣਿਆ, ਜਿਹੜਾ ਐਸਐਸਪੀ ਨਹੀਂ ਬਣਿਆ, ਜਿਹੜਾ ਜੱਜ ਨਹੀਂ ਬਣਿਆ, ਜਾਂ ਜਿਹੜਾ ਅਜੇ ਕੁਝ ਹੋਰ ਅਹੁਦਾ ਨਹੀਂ ਲੈ ਪਾਇਆ, ਉਹਦੇ ਮਨ 'ਚ ਹਮੇਸ਼ਾ ਭਰਮ ਰਹਿੰਦਾ ਆ ਕਿ ਮੈਂ ਉਸ ਅਹੁਦੇ ਤੇ ਜਾ ਕੇ ਆਹ ਕਰਦਾ। ਤੇ ਇਹੋ ਜਿਹੇ ਬੜੇ ਅਸੀਂ ਭਰਮ ਭੁਲੇਖੇ ਆਪਣੀ ਪਿਛਲੀ ਇੱਕ ਜ਼ਿੰਦਗੀ ਦੇ ਵਿੱਚ ਟੁੱਟਦੇ ਵੇਖੇ ਨੇ। ਆ ਹੁਣ ਦੀ ਐਗਜ਼ਾਮਪਲ ਤੁਸੀਂ ਪਿਛਲੇ ਪੰਜਾਂ ਸੱਤਾਂ ਸਾਲਾਂ ਦੀ ਲੈ ਲਓ। ਭਗਵੰਤ ਮਾਨ ਕਹਿੰਦਾ ਸੀ ਜੀ ਇੱਕ ਵਾਰੀ ਮੇਰੇ ਕੋਲ ਤਾਕਤ ਆ ਗਈ, ਮੈਂ ਪਤਾ ਨਹੀਂ ਪੰਜਾਬ ਦਾ ਕਿਹੜਾ ਨਕਸ਼ਾ ਬਦਲ ਦੇਣਾ। ਕੀ ਕਰ ਲਿਆ? ਕੁਝ ਨਹੀਂ ਬਦਲਿਆ। ਇੱਥੇ ਬੜੇ ਐਸਐਸਪੀ ਲੱਗੇ, ਬੜੇ ਜੱਜ ਲੱਗੇ, ਸਾਡੇ ਪੱਲੇ ਕੁਝ ਨਹੀਂ ਪਿਆ। ਸੋ ਇੱਥੋਂ ਇਹ ਅਜੇ ਵੀ ਅਸੀਂ ਭਰਮ ਭੁਲੇਖਾ ਰੱਖਣਾ ਕਿ ਜੀ ਸਾਡੇ ਨਿਆਣੇ ਇੱਥੇ ਐਸਐਸਪੀ ਲੱਗ ਜਾਣਗੇ ਤੇ ਸਾਡੇ ਹੱਕ ਦੀ ਗੱਲ ਕਰ ਲੈਣਗੇ, ਸਾਡਾ ਭੁਲੇਖਾ ਆ। ਅਸੀਂ ਸਗੋਂ ਇਹ ਵੇਖਿਆ ਆ ਕਿ ਜਿਹੜਾ ਸਾਡਾ ਨਿਆਣਾ ਇਸ ਸਿਸਟਮ ਦੇ ਵਿੱਚ ਐਸਐਸਪੀ ਲੱਗ ਗਿਆ ਜਾਂ ਡੀਸੀ ਲੱਗ ਗਿਆ, ਅਜੇ ਹਿੰਦੂ ਦੇ ਕੋਈ ਬਖਸ਼ਦੇ ਬਖਸ਼ਦੇ ਜਿੰਨਾ ਜ਼ੁਲਮ ਸਾਡੇ ਤੇ ਇਹਨਾਂ ਆਪਣਿਆਂ ਨੇ ਕੀਤਾ, ਓਨਾ ਕਿਸੇ ਨੇ ਨਹੀਂ ਕੀਤਾ। ਕਿਉਂ? ਕਿਉਂਕਿ ਉਹਨਾਂ ਨੂੰ ਵਫਾਦਾਰੀ ਸਾਬਤ ਕਰਨੀ ਪੈਂਦੀ ਆ ਆਪਣੀ ਸਿਸਟਮ ਦੀ। ਉਹਨਾਂ ਨੂੰ ਲੱਗਦਾ ਕਿ ਜੇ ਮੈਂ ਕੋਈ ਚਾਰ ਗੱਲਾਂ ਸਿੱਖਾਂ ਵੱਲ ਦੀਆਂ ਕਰ ਲਈਆਂ ਤੇ ਮੇਰੇ ਤੇ ਟੈਗ ਲੱਗ ਜਾਏਗਾ ਕਿ ਮੈਂ ਖਾਲਿਸਤਾਨ ਪੱਖੀ ਆ। ਤੇ ਉਹਨਾਂ ਨੂੰ ਉਹ ਟੈਗ ਹਟਾਉਣ ਦੇ ਲਈ ਇੰਨੇ ਜ਼ੁਲਮ ਸਿੱਖਾਂ ਦੇ ਉੱਤੇ ਕਰਨੇ ਪੈਂਦੇ ਆ ਕਿ ਸਾਰੀ ਉਮਰ ਜ਼ੁਲਮ ਕਰਦੇ ਰਹਿੰਦੇ ਨੇ। ਤੇ ਦੂਸਰੇ ਪਾਸੇ ਇੱਥੇ ਬੈਸਟ ਐਗਜ਼ਾਮਪਲ ਬੈਠੀ ਆ। ਮੈਂ ਮਾਨ ਸਾਹਿਬ ਦੇ ਬਾਰੇ ਗੱਲ ਦੱਸਾਂ ਵੀ ਜੇ ਅਜੇ ਵੀ ਸਾਨੂੰ ਇਹ ਭੁਲੇਖਾ ਵੀ ਆ ਸਾਡਾ ਬੱਚਾ ਐਸਐਸਪੀ ਜਾਂ ਜੱਜ ਲਾ ਕੇ ਕੋਈ ਪੱਲੇ ਪਾ ਦੇਣਾ ਸੀ, ਤੇ ਇਹਦਾ ਮਤਲਬ ਅਸੀਂ ਮਾਨ ਸਾਹਿਬ ਨੂੰ ਕਿਹੜੀ ਕੈਟਾਗਰੀ 'ਚ ਰੱਖਾਂਗੇ? ਫਿਰ ਲੱਗੇ ਰਹਿੰਦੇ ਐਸਐਸਪੀ। ਪਰ ਉਹਨਾਂ ਨੇ ਉਸ ਸਿਸਟਮ ਦੇ ਵਿੱਚੋਂ, ਉਸ ਕਾਨੂੰਨੀ ਪ੍ਰਕਿਰਿਆ ਦੇ ਵਿੱਚੋਂ ਅਹੁਦੇ ਨੂੰ ਸੱਟ ਲੱਤ ਕਿਉਂ ਮਾਰੀ, ਕਿਉਂ ਛੱਡਿਆ ਉਹਦਾ? ਕੀ ਉਹਨਾਂ ਨੂੰ ਸਮਝ ਨਹੀਂ ਵੀ ਜੇ ਮੈਂ ਸਿਸਟਮ ਦੇ ਵਿੱਚ ਰਹਿੰਦਾ ਤੇ ਮੈਂ ਆਪਣੀ ਕੌਮ ਨੂੰ ਜ਼ਿਆਦਾ ਇਨਸਾਫ ਦਵਾ ਦਾਂਗਾ? ਇਹਦਾ ਮਤਲਬ ਜਾਂ ਤੇ ਉਹਨਾਂ ਦਾ ਡਿਸੀਜਨ ਗਲਤ ਹੈ, ਪਰ ਉਹਨਾਂ ਦਾ ਉੱਥੇ ਲਿਆ ਗਿਆ ਫੈਸਲਾ ਉਹ ਕੀ ਸੀ? ਉਹ ਇਹੀ ਸੀ ਵੀ ਇਸ ਸਿਸਟਮ ਨੇ ਸਾਡੇ ਤੇ ਅਤਿਆਚਾਰ ਕੀਤਾ ਤੇ ਇਸ ਸਿਸਟਮ ਦੇ ਵਿੱਚ ਰਹਿ ਕੇ ਹੁਣ ਕੰਮ ਨਹੀਂ ਹੋ ਸਕਦਾ, ਇਹ ਤੋਂ ਬਾਗੀ ਹੋਣਾ ਪਏਗਾ ਤੇ ਸਾਨੂੰ ਬਾਗੀ ਹੋਣਾ ਪੈਣਾ ਆ। ਉਹ ਤੋਂ ਬਿਨਾਂ ਸਾਡੇ ਮਸਲੇ ਭਰਾਵੋ ਐਸਐਸਪੀ ਜੱਜ ਬਣੇ ਹੱਲ ਨਹੀਂ ਹੋਣੇ। ਹਾਂ, ਸਾਨੂੰ ਕਾਨੂੰਨ ਦੀ ਸਮਝ ਹੋਵੇ, ਜੁਡੀਸ਼ਰੀ ਦੀ ਸਮਝ ਹੋਵੇ, ਇਸ ਕਰਕੇ ਪੜ੍ਹਾਈ ਜ਼ਰੂਰੀ ਆ। ਪਰ ਜੇ ਮੰਜ਼ਲ ਅਸੀਂ ਸਿਰਫ ਇਹਨਾਂ ਦੀਆਂ ਕੁਰਸੀਆਂ ਮਿੱਥ ਲਈ ਆ ਤੇ ਫਿਰ ਗੁਰੂ ਦੀ ਗੋਦ ਨਹੀਂ ਮਿਲਣੀ। ਮੰਜ਼ਲ ਖਾਲਿਸਤਾਨ ਦੀ ਪ੍ਰਾਪਤੀ ਮਿੱਥੀ ਜਾਏਗੀ, ਉਹਦੇ ਵਿੱਚੋਂ ਹੀ ਆਪਣੀ ਪਹਿਚਾਨ ਬਾਹਰ ਨਿਕਲੇਗੀ ਤੇ ਅੱਗੇ ਗੱਲ ਤੁਰੇਗੀ। ਦੂਸਰੀ ਗੱਲ ਆਈ ਵੀ ਦੁਸ਼ਮਣ ਦੀ ਸਮਝ ਵਾਲੀ, ਉਹ ਸੇਮ ਇਹੋ ਹੀ ਆ ਵੀ ਦੁਸ਼ਮਣ ਦੀ ਸਮਝ ਕੀ ਆ ਵੀ ਅਸੀਂ ਕਿੱਧਰ ਖਲੋਣਾ ਹੈ, ਉਹਨਾਂ ਦੇ ਸਿਪਾਹੀ ਬਣਨਾ ਹੈ ਜਾ ਕੇ ਕਿ ਆਪਣੀ ਕੌਮ ਦੇ ਸਿਪਾਹੀ ਬਣਨਾ। ਐਸਐਸਪੀ ਕਿਹਦਾ ਸਿਪਾਹੀ ਬਣੇਗਾ? ਕੀ ਕਦੇ ਖਾਲਿਸਤਾਨ ਦੇ ਰਾਹ ਦਾ ਸਿਪਾਹੀ ਬਣੇਗਾ? ਜੇ ਖਾਲਿਸਤਾਨ ਦੇ ਰਾਹ ਦਾ ਸਿਪਾਹੀ ਬਣੇਗਾ ਤੇ ਉਹ ਐਸਐਸਪੀ ਦਾ ਅਹੁਦਾ ਛੱਡ ਕੇ ਬਣੇਗਾ। ਐਗਜ਼ਾਮਪਲ ਸਾਡੇ ਸਾਹਮਣੇ ਹੈ, ਮੈਨੂੰ ਵਾਰ-ਵਾਰ ਕਹਿਣ ਦੀ ਲੋੜ ਨਹੀਂਗੀ ਵੀ ਖਾਲਿਸਤਾਨ ਦੇ ਰਾਹ ਦਾ ਜੇ ਕੋਈ ਪੰਧੀ ਬਣੇਗਾ ਤੇ ਅਹੁਦਾ ਛੱਡ ਕੇ ਬਣਦਾ ਹੈ ਇੰਡੀਆ ਦਾ, ਤੇ ਇੰਡੀਆ ਦੇ ਅਹੁਦੇ ਲੈ ਕੇ ਤੁਸੀਂ ਕਹੋ ਵੀ ਖਾਲਿਸਤਾਨ ਦੇ ਲਈ ਕੁਝ ਕਰ ਲਾਂਗੇ, ਇਹ ਨਹੀਂ ਹੋਣਾ। ਸੋ ਦੁਸ਼ਮਣ ਦੀ ਪਹਿਚਾਣ ਜਿਹੜੀ ਆ ਉਹ ਲੀਕ ਤੇ ਬੜੀ ਸਾਫ਼ ਜਿਹੀ ਖਿੱਚੀ ਆ ਵੀ ਜਿੰਨੇ ਉਸ ਸਿਸਟਮ 'ਚ ਜਾ ਕੇ ਉੱਥੋਂ ਕੁਝ ਲੈਣਾ ਆ, ਉੱਥੋਂ ਦੀ ਜਿਹੜੀ ਤਨਖਾਹ ਲੈਣੀ ਆ ਤੇ ਉਹਦੇ ਹਿਸਾਬ ਦੇ ਨਾਲ ਭਾਰਤ ਮਾਤਾ ਦੀ ਜੈ ਕਹਿਣੀ ਆ, ਫਿਰ ਭਾਵੇਂ ਪੱਗਾਂ, ਦਾੜੀਆਂ, ਦਮਾਲੇ ਜੋ ਕੁਝ ਵੀ ਪਾਇਆ ਹੋਵੇ, ਫਿਰ ਅਸੀਂ ਉਹਨਾਂ ਨੂੰ ਸਮਝ ਲਈਏ ਕਿ ਉਹ ਸਾਡੇ ਵੱਲ ਨਹੀਂ ਆ। ਤੇ ਦੂਜੇ ਪਾਸੇ ਲੀਕ ਦੇ ਇੱਧਰ ਆ ਕਿ ਭਾਈ ਸਾਨੂੰ ਆਪਣਾ ਕੌਮੀ ਘਰ ਖਾਲਿਸਤਾਨ ਚਾਹੀਦਾ ਹੈ, ਉਹਦੇ ਲਈ ਸਾਨੂੰ ਜੋ ਕਰਨਾ ਪਵੇ ਅਸੀਂ ਕਰਾਂਗੇ, ਉਹ ਸਾਡਾ ਆਪਣਾ। ਇੰਨੀ ਕੁ ਚੀਜ਼ ਆ ਜਿਹਨੂੰ ਇੰਨੀ ਗੱਲ ਸਮਝ ਆ ਗਈ ਜਿੱਦਣ ਸਾਡੀ ਕੌਮ ਨੂੰ ਜਾਂ ਅਸੀਂ ਸਮਝਾਉਣ ਦੇ ਵਿੱਚ ਕਾਮਯਾਬ ਹੋ ਗਏ ਕਿ ਭਾਈ ਖਾਲਿਸਤਾਨ ਦੇ ਰਾਹ ਤੇ ਤੁਰਨ ਵਾਲਾ ਬੰਦਾ ਸਾਡਾ ਭਰਾ ਆ, ਖਾਲਿਸਤਾਨ ਤੋਂ ਥਿੜਕ ਕੇ ਪਿਛਾਂਹ ਜਾਣ ਵਾਲਾ ਜਾਂ ਦੂਸਰੇ ਪਾਸੇ ਖੜਨ ਵਾਲਾ ਫਿਰ ਭਾਵੇਂ ਉਹ ਸਿੱਖ ਹੀ ਹੋਵੇ, ਉਹ ਇਸ ਰਾਹ ਦਾ, ਉਹ ਸਾਡੀ ਇਸ ਸੰਘਰਸ਼ ਦਾ ਪੰਧੀ ਨਹੀਂਗਾ, ਉਹ ਦੂਸਰੇ ਪਾਸੇ ਖਲੋ ਗਿਆ ਆ। ਤੇ ਜੇ ਕੋਈ ਹਿੰਦੂ, ਮੁਸਲਮਾਨ, ਈਸਾਈ ਹੁੰਦਾ ਆ ਵੀ ਖਾਲਿਸਤਾਨ ਵਾਲੇ ਰਾਹ ਵਾਲੇ ਪਾਸੇ ਖਲੋਤਾ ਹੈ ਤੇ ਉਹ ਸਾਡੇ ਸੰਘਰਸ਼ ਦਾ ਪੰਧੀ। ਤੀਸਰੀ ਬੇਨਤੀ ਮੈਂ ਕਰਨੀ ਚਾਹੁੰਦਾ ਆ ਕਿ ਜਦੋਂ ਜਿਹੜਾ ਪਿਛਲਾ ਸਮਾਂ ਬੀਤਿਆ, ਦੋ ਸਾਲ ਦੇ ਵਿੱਚ ਤਿੰਨ ਅਹਿਮ ਜਿਹੜੇ ਆ ਉਹ ਇੰਡੀਆ ਨੇ ਸਾਡੇ ਸਿੰਘ ਸ਼ਹੀਦ ਕੀਤੇ ਜਾਂ ਕਤਲ ਕੀਤੇ ਵਿਦੇਸ਼ਾਂ ਦੀ ਧਰਤੀ ਦੇ ਉੱਤੇ। ਸ਼ੁਰੂਆਤ ਹੋਈ ਭਾਈ ਪਰਮਜੀਤ ਸਿੰਘ ਪੰਜਵੜ ਤੋਂ ਪਾਕਿਸਤਾਨ ਦੇ ਵਿੱਚੋਂ, ਫਿਰ ਭੇਦਭਰੀ ਹਾਲਾਤ ਦੇ ਵਿੱਚ ਅਵਤਾਰ ਸਿੰਘ ਖੰਡੇ ਦਾ ਕਤਲ ਹੁੰਦਾ ਉੱਥੇ। ਉਹਦੇ ਵਿੱਚ ਜਦੋਂ ਪਹਿਲੇ ਦਿਨ ਮੈਨੂੰ ਯਾਦ ਹੈ ਜਦੋਂ ਇਹ ਨਿਊਜ਼ ਫਲੈਸ਼ ਹੋਈ ਤੇ ਮੈਂ ਆਪਣੇ ਕਿਸੇ ਰਿਸ਼ਤੇਦਾਰ ਦੇ ਘਰ ਬੈਠਾ ਸੀ ਔਰ ਜਦੋਂ ਨਿਊਜ਼ ਫਲੈਸ਼ ਹੋਈ ਤੇ ਉੱਥੇ ਲਿਖਿਆ ਸੀ ਅਵਤਾਰ ਸਿੰਘ ਖੰਡੇ ਦਾ ਜ਼ਹਿਰ ਦੇ ਕੇ ਕਤਲ ਜਾਂ ਜ਼ਹਿਰ ਦੇ ਕੇ ਜ਼ਹਿਰ ਨਾਲ ਮੌਤ। ਉਹ ਤੋਂ ਪੰਜਾਂ ਮਿੰਟਾਂ ਬਾਅਦ ਹੀ ਨਿਊਜ਼ ਫਲੈਸ਼ ਜਿਹੜੀ ਉਹ ਬਦਲਣੀ ਸ਼ੁਰੂ ਹੋ ਗਈ, ਫਿਰ ਉਹ ਜ਼ਹਿਰ ਵਿੱਚੋਂ ਖਤਮ ਹੋ ਗਈ, ਮੌਤ ਆਉਣੀ ਸ਼ੁਰੂ ਹੋ ਗਈ ਵੀ ਉਹਨਾਂ ਦੀ ਮੌਤ ਹੋ ਗਈ। ਸੋ ਪਹਿਲੀ ਸੱਚਾਈ ਜਿੱਥੇ ਆ ਗਈ ਉੱਥੋਂ ਸ਼ੱਕ ਪੂਰੇ ਦਾ ਪੂਰਾ ਇੰਡੀਆ ਵੱਲ ਜਾਂਦਾ ਹੈ। ਤੀਸਰਾ ਇਹਨਾਂ ਨੇ ਕੀਤਾ ਭਾਈ ਹਰਦੀਪ ਸਿੰਘ ਨਿੱਜਰ ਦਾ ਕੈਨੇਡਾ ਦੇ ਵਿੱਚ। ਹੁਣ ਤਿੰਨ ਦੇਸ਼ਾਂ ਦੇ ਵਿੱਚ ਜਾ ਕੇ ਇੰਡੀਆ ਨੇ ਸਾਡੇ ਤਿੰਨ ਸਿੰਘ ਐਲੀਮੀਨੇਟ ਕੀਤੇ ਸੀ। ਯੂਕੇ ਦੇ ਵਿੱਚ ਅਵਤਾਰ ਸਿੰਘ ਖੰਡਾ ਸਾਡੇ ਸਾਹਮਣੇ ਸੀ, ਕੈਨੇਡਾ ਦੀ ਧਰਤੀ ਦੇ ਉੱਤੇ ਭਾਈ ਹਰਦੀਪ ਸਿੰਘ ਨਿੱਜਰ ਤੇ ਪਾਕਿਸਤਾਨ ਦੀ ਧਰਤੀ ਦੇ ਉੱਤੇ ਭਾਈ ਪਰਮਜੀਤ ਸਿੰਘ ਪੰਜਵੜ। ਹੁਣ ਪਾਕਿਸਤਾਨ ਨੇ ਤੇ ਸਾਡੇ ਨਾਲ ਪੂਰਾ ਉਸ ਤਰੀਕੇ ਨਾਲ ਨਹੀਂ ਹੀ ਖੜਨਾ, ਕਿਉਂਕਿ ਭਾਈ ਪਰਮਜੀਤ ਸਿੰਘ ਪੰਜਵੜ ਉੱਥੇ ਕਾਨੂੰਨੀ ਤੌਰ ਤੇ ਨਹੀਂ ਸੀ ਰਹਿ ਰਹੇ। ਕਾਨੂੰਨੀ ਤੌਰ ਤੇ ਮੈਂ ਕਹਿ ਰਿਹਾ ਵੀ ਪਾਕਿਸਤਾਨ ਇਸ ਗੱਲ ਨੂੰ ਦੁਨੀਆ 'ਚ ਨਹੀਂ ਸੀ ਮੰਨਦਾ ਕਿ ਭਾਈ ਪਰਮਜੀਤ ਸਿੰਘ ਪੰਜਵੜ ਸਾਡੇ ਕੋਲ ਰਹਿ ਰਹੇ ਨੇ। ਇਸ ਕਰਕੇ ਉਹਨਾਂ ਤੇ ਗਿਲਾ ਕਰਨਾ ਕਿ ਉਹਨਾਂ ਨੇ ਸਾਡੇ ਮਗਰ ਨਹੀਂ ਖਲੋਤੇ ਜਾਂ ਉਹਨਾਂ ਨੇ ਕਤਲ ਦੀ ਪੈਰਵਾਈ ਨਹੀਂ ਕੀਤੀ ਜਾਂ ਕਿਸ ਲੈਵਲ ਤੇ ਕੀਤੀ, ਪਾਕਿਸਤਾਨ ਤੇ ਕੋਈ ਗਿਲਾ ਨਹੀਂ ਬਣਦਾ। ਪਰ ਜਿਹੜੀਆਂ ਦੂਸਰੀਆਂ ਦੋ ਕੰਟਰੀਆਂ ਨੇ, ਯੂਕੇ ਤੇ ਕੈਨੇਡਾ, ਉਹਨਾਂ ਦੇ ਰੋਲ ਸਾਨੂੰ ਜਿਹੜੇ ਆ ਬੜੇ ਸਮਝਣ ਦੀ ਜ਼ਰੂਰਤ ਆ। ਕੈਨੇਡਾ ਨੂੰ ਅਸੀਂ ਵਾਰ-ਵਾਰ ਉਹਨਾਂ ਦਾ ਧੰਨਵਾਦ ਕੀਤਾ ਕਿ ਉਹਨਾਂ ਨੇ ਭਾਈ ਹਰਦੀਪ ਸਿੰਘ ਨਿੱਜਰ ਦੇ ਕਤਲ ਤੋਂ ਬਾਅਦ ਜਿਹੜਾ ਸਟੈਂਡ ਲਿਆ, ਜਿਸ ਤਰੀਕੇ ਦੇ ਨਾਲ ਇੰਡੀਆ ਨੂੰ ਸਾਰੀ ਦੁਨੀਆ ਦੇ ਸਾਹਮਣੇ ਨੰਗਿਆਂ ਕੀਤਾ ਵੀ ਕਿਸ ਤਰੀਕੇ ਨਾਲ ਉਹ ਸਿੱਖਾਂ ਦੇ ਕਤਲ ਕਰ ਰਿਹਾ ਆ, ਉਹਦੇ ਲਈ ਕੈਨੇਡਾ ਦਾ ਧੰਨਵਾਦ ਜਿੱਥੇ ਕਰਨਾ ਬਣਦਾ ਸੀ ਉੱਥੇ ਅੱਜ ਵੀ ਅਸੀਂ ਉਹਨਾਂ ਦੇ ਧੰਨਵਾਦੀ ਹਾਂ। ਪਰ ਉੱਥੋਂ ਕੁਝ ਗੱਲਾਂ ਸਿੱਖਣ ਵਾਲੀਆਂ ਵੀ ਨੇ। ਯੂਕੇ ਨੇ ਅਜੇ ਤੱਕ ਕੀ ਕੀਤਾ? ਜੱਗੀ ਜੌਹਲ ਅੱਜ ਵੀ ਇੰਡੀਆ ਦੀ ਜੇਲ੍ਹ ਦੇ ਵਿੱਚ ਆ, ਯੂਕੇ ਦਾ ਸਿਟੀਜ਼ਨ। ਉਹਦੇ ਲਈ ਯੂਕੇ ਨੇ ਕੀ ਕੀਤਾ? ਕੁਝ ਵੀ ਨਹੀਂ ਹੋ ਰਿਹਾ। ਭਾਈ ਖੰਡੇ ਦੀ ਮੌਤ ਦੇ ਵਿੱਚ ਉਹਨਾਂ ਨੇ ਕੀ ਇਨਕੁਆਇਰੀ ਕੀਤੀ, ਕੀ ਨਿਕਲਿਆ ਵਿੱਚੋਂ? ਕੁਝ ਵੀ ਨਹੀਂ ਨਿਕਲਿਆ। ਭਾਈ ਹਰਦੀਪ ਸਿੰਘ ਨਿੱਜਰ ਦੀ ਇਨਕੁਆਇਰੀ ਉੱਥੇ ਬੈਠੀ, ਉਹ ਚੱਲਦੀ ਪਈ ਆ, ਅਜੇ ਉਹ ਕਿੱਥੇ ਤੱਕ ਜਾਏਗੀ ਇਹਦੇ ਬਾਰੇ ਨਹੀਂ ਪਤਾ। ਪਰ ਪਿਛਲੇ ਜਿਹੜਾ ਸਮਾਂ ਆ ਉਹਦੇ ਵਿੱਚ ਇਹ ਚੀਜ਼ ਵੇਖੋ ਕਿ ਇੰਡੀਆ ਨੂੰ ਜਿੱਥੇ ਕੈਨੇਡਾ ਇਹ ਕਹਿ ਰਿਹਾ ਸੀ ਵੀ ਇਹ ਸਾਡਾ ਹੁਣ ਦੁਸ਼ਮਣ ਦੇਸ਼ ਆ, ਇਹਨੇ ਸਾਡੀ ਆ ਕੇ ਸੋਵਰੈਨਿਟੀ ਭੰਗ ਕੀਤੀ ਆ, ਤੇ ਉਹਨੇ ਜਦੋਂ ਹੁਣ ਜੀ ਸੈਵਨ ਉੱਥੇ ਹੋਣਾ ਸੀ ਤੇ ਪਹਿਲਾਂ ਮੋਦੀ ਨੂੰ ਸੱਦਾ ਨਹੀਂ ਦਿੱਤਾ। ਅਖਬਾਰਾਂ 'ਚ ਖਬਰਾਂ ਆ ਗਈਆਂ ਕਿ ਮੋਦੀ ਨੂੰ ਜੀ ਸੈਵਨ ਦੇ ਵਿੱਚ ਨਹੀਂ ਸੱਦਿਆ ਗਿਆ ਉੱਥੇ ਕੈਨੇਡਾ ਦੇ ਵਿੱਚ ਜਿਹੜੀ ਹੋਣ ਜਾ ਰਹੀ।
ਪਰ ਫਿਰ ਅਗਲੇ ਕੁਝ ਦਿਨਾਂ ਦੇ ਵਿੱਚ ਹੀ ਮੋਦੀ ਨੂੰ ਇਨਵੀਟੇਸ਼ਨ ਆਉਂਦਾ ਇੰਡੀਆ ਨੂੰ ਤੇ ਮੋਦੀ ਨੇ ਹੁਣ ਕੈਨੇਡਾ ਜਾਣਾ ਤੇ ਉੱਥੇ ਜਾ ਕੇ ਕੁਝ ਇਹਨਾਂ ਦੀਆਂ ਡੀਲਸ ਸਾਈਨ ਹੋਣੀਆਂ ਨੇ। ਇੱਥੋਂ ਇਹ ਪੋਲਿਟਿਕਸ ਸਾਨੂੰ ਸਮਝ ਲੈਣੀ ਚਾਹੀਦੀ ਆ ਕਿ ਬਗਾਨੇ ਮੋਢਿਆਂ ਦੇ ਉੱਤੇ ਰੱਖ ਕੇ ਬਹੁਤਾ ਚਿਰ ਨਹੀਂ ਚੱਲਦੀ ਹੁੰਦੀ। ਇਹ ਆਸ ਰੱਖਣੀ ਕਿ ਫਲਾਨਾ ਮੁਲਕ ਸਾਡੀ ਗੱਲ ਕਰੇਗਾ ਤੇ ਖਾਲਿਸਤਾਨ ਬਣੇਗਾ, ਫਲਾਨਾ ਮੁਲਕ ਸਾਡੇ ਮਗਰ ਖਲੋਏਗਾ ਤੇ ਖਾਲਿਸਤਾਨ ਬਣੇਗਾ, ਜਾਂ ਉੱਥੋਂ ਗੱਲ ਤੁਰੇਗੀ ਤੇ ਫਿਰ ਖਾਲਿਸਤਾਨ ਬਣੇਗਾ, ਇਹ ਭਰਮ ਭੁਲੇਖੇ ਬਾਹਰ ਕੱਢੀਏ। ਜਿੰਨਾ ਉਹਨਾਂ ਨੇ ਸਾਡੇ ਲਈ ਕੀਤਾ ਉਹਨਾਂ ਲਈ ਧੰਨਵਾਦ, ਪਰ ਉਹਨਾਂ ਦੀ ਆਪਣੀ ਪੋਲਿਟਿਕਸ ਆ, ਉਹਨਾਂ ਨੇ ਆਪਣੇ ਤਰੀਕੇ ਨਾਲ ਮੁਲਕ ਚਲਾਉਣੇ ਆ, ਉਹਨਾਂ ਨੇ ਸਿੱਖਾਂ ਦੇ ਹਿਸਾਬ ਨਾਲ ਮੁਲਕ ਨਹੀਂ ਚਲਾਉਣੇ। ਤੇ ਸਾਡੀ ਗੱਲ ਦੁਨੀਆ 'ਚ ਕਿਉਂ ਸੁਣੀ ਜਾਏਗੀ, ਉਹਦੇ ਤੇ ਕੰਮ ਕਰਨ ਦੀ ਜ਼ਰੂਰਤ ਆ। ਸਾਡੀ ਗੱਲ ਇਸ ਕਰਕੇ ਨਹੀਂ ਸੁਣੀ ਜਾਂਦੀ, ਸਾਡੇ ਸਿੰਘ ਮਾਰੇ ਗਏ, ਸਾਡੇ ਸਿੰਘ ਸ਼ਹੀਦ ਹੋ ਗਏ, ਉਹਦੇ ਬਾਵਜੂਦ ਸਾਡੀ ਗੱਲ ਕਿਉਂ ਨਹੀਂ ਸੁਣੀ ਜਾ ਰਹੀ? ਕਿਉਂਕਿ ਗਰਾਊਂਡ ਦੇ ਉੱਤੇ ਜਿਸ ਤਰੀਕੇ ਦੀ ਆਵਾਜ਼ ਉੱਠਣੀ ਚਾਹੀਦੀ ਆ, ਉਹ ਆਵਾਜ਼ ਨਹੀਂ ਉੱਠਦੀ। ਸਾਨੂੰ ਆਪਣੀ ਮੂਵਮੈਂਟ ਪੰਜਾਬ ਦੇ ਵਿੱਚ ਤੇਜ਼ ਕਰਨੀ ਪੈਣੀ ਹੈ। ਵਿਦੇਸ਼ਾਂ ਦੇ ਵਿੱਚ ਬਹੁਤ ਆ, ਬਹੁਤ ਗੱਲ ਹੁੰਦੀ ਆ, ਉੱਚੀ ਉੱਚੀ ਨਾਅਰੇ ਵੱਜਦੇ ਨੇ, ਵੱਜਣੇ ਚਾਹੀਦੇ ਨੇ, ਉਹਨਾਂ ਦਾ ਧੰਨਵਾਦ ਆ, ਪਰ ਜੇ ਉਹ ਨਾਅਰੇ, ਜੇ ਉਹ ਸੰਘਰਸ਼ ਪੰਜਾਬ ਦੇ ਵਿੱਚੋਂ ਮਾਈਨਸ ਰਿਹਾ ਤੇ ਅਸੀਂ ਆਪਣੀ ਆਸ ਸਿਰਫ ਸੱਤ ਸਮੁੰਦਰੋਂ ਪਾਰ ਰੱਖੀ ਤੇ ਸਾਡੀ ਦੁਨੀਆ 'ਚ ਕਿਸੇ ਨੇ ਨਹੀਂ ਸੁਣਨੀ। ਜੇ ਆਪ ਤਾਕਤਵਰ ਹੋਵਾਂਗੇ, ਜੇ ਮੂਵਮੈਂਟ ਤਾਕਤਵਰ ਹੋਏਗੀ, ਜੇ ਸੰਘਰਸ਼ ਤਾਕਤਵਰ ਹੋਏਗਾ, ਜੇ ਸਾਡੀਆਂ ਲੱਤਾਂ 'ਚ ਜਾਨ ਹੋਏਗੀ ਨਾ, ਤੇ ਫਿਰ ਸਾਡੇ ਸ਼ਹੀਦ ਸਿੰਘਾਂ ਦੀ ਗੱਲ ਥਾਂ ਥਾਂ ਦੇ ਉੱਤੇ ਹੋਏਗੀ ਤੇ ਇਨਸਾਫ ਲੈਣ ਜੋਗੇ ਹੋ ਜਾਵਾਂਗੇ। ਉਹ ਤੋਂ ਬਿਨਾਂ ਨਾ ਇਨਸਾਫ ਮਿਲਿਆ ਤੇ ਨਾ ਸਾਨੂੰ ਮਿਲਣਾ ਤੇ ਨਾ ਆਸ ਹੀ ਰੱਖਣੀ ਚਾਹੀਦੀ ਹੈ। ਸੋ ਮੇਰੀ ਸਿਰਫ ਆਪਣੀ ਸੰਗਤ ਨੂੰ ਇੰਨੀ ਬੇਨਤੀ ਆ ਕਿ ਜਿੱਥੇ ਇਸ ਗੱਲ ਦੇ ਉੱਤੇ ਸਾਡਾ ਜ਼ੋਰ ਲੱਗਾ ਆ ਕਿ ਫਲਾਨੇ ਸਿਸਟਮ ਚੋਂ ਇਨਸਾਫ ਲੈ ਲਓ, ਫਲਾਨੇ ਚੋਂ ਲੈ ਲਓ, ਇਸ ਸਿਸਟਮਾਂ ਦੂਸਰਿਆਂ ਦੇ ਵਿੱਚੋਂ ਕੋਈ ਇਨਸਾਫ ਨਾ ਭਾਲੋ, ਕੋਈ ਦੇ ਦੇ ਤੇ ਧੰਨਵਾਦ, ਪਰ ਬਹੁਤੀ ਆਸ ਨਾ ਰੱਖੋ। ਜੇ ਇਨਸਾਫ ਕਰਨਾ ਆ, ਜੇ ਇਨਸਾਫ ਲੈਣਾ ਆ ਤੇ ਗੁਰੂ ਵਾਲੇ ਬਣੀਏ, ਖਾਲਿਸਤਾਨ ਸਥਾਪਿਤ ਕਰੀਏ, ਖਾਲਿਸਤਾਨ ਸਥਾਪਿਤ ਕਰਨ ਦੇ ਲਈ ਸੰਘਰਸ਼ ਕਰੀਏ। ਤੇ ਇਹ ਸੰਘਰਸ਼ ਇੰਨਾ ਪਵਿੱਤਰ ਆ, ਜੇ ਇਹਦੇ ਵਿੱਚ ਸਾਡੇ ਪੁਰਾਣੇ ਸਿੰਘ ਸਿੰਘਣੀਆਂ ਨੇ ਆਪਣਾ ਖੂਨ ਦੇ ਕੇ ਇਸ ਬੂਟੇ ਨੂੰ ਸਿੰਜਿਆ ਆ, ਤੇ ਯਾਦ ਇਹ ਰੱਖਣਾ ਪਏਗਾ ਕਿ ਆਉਣ ਵਾਲੇ ਭਵਿੱਖ ਦੇ ਵਿੱਚ ਵੀ ਇਹ ਬੂਟਾ ਸਿੱਖਾਂ ਦੇ ਖੂਨ ਨਾਲ ਹੀ ਹਰਿਆ ਰਹਿਣਾ ਆ। ਸੋ ਸਾਨੂੰ ਆਪਣਾ ਖੂਨ ਪਸੀਨਾ ਇਹਦੀਆਂ ਜੜ੍ਹਾਂ ਦੇ ਵਿੱਚ ਪਾਉਂਦੇ ਰਹਿਣਾ ਪੈਣਾ ਆ, ਤਾਂ ਸਾਡੀ ਗੱਲ ਅੱਗੇ ਤੁਰਨੀ ਆ। ਸੋ ਇਹਨਾਂ ਗੱਲਾਂ ਦੇ ਨਾਲ ਮੈਂ ਤੁਹਾਡੇ ਤੋਂ ਮਾਫੀ ਮੰਗਦਾ। ਸੋ ਇਹ ਬੇਨਤੀ ਜਿਹੜੀ ਆ ਮੇਰੀ ਸਵੀਕਾਰ ਕਰਨਾ ਵੀ ਜਿੰਨਾ ਸਾਡੇ ਕੋਲ ਹੋ ਸਕੇ ਸਾਨੂੰ ਆਪਣੇ ਸੰਘਰਸ਼ ਵੱਲ ਨੂੰ ਸੇਧਤ ਰਹਿਣਾ ਚਾਹੀਦਾ, ਖਾਲਿਸਤਾਨ ਦੀ ਪ੍ਰਾਪਤੀ ਵੱਲ ਨੂੰ ਅੱਗੇ ਵਧਣਾ ਚਾਹੀਦਾ। ਜਿਹੜਾ ਜਿਹੜਾ ਵੀ ਸਾਡੇ ਸਾਹਮਣੇ ਇਸ਼ੂ ਖਾਲਿਸਤਾਨ ਤੋਂ ਭੜਕਾਉਣ ਵਾਲਾ ਆਉਂਦਾ ਹੈ, ਉਹਨੂੰ ਪਾਸੇ ਰੱਖੀਏ ਇੱਕ ਵਾਰੀ ਤੇ ਸਿੱਧੇ ਹੋ ਕੇ ਆਪਣੇ ਰਾਹ ਤੁਰੀਏ। ਖਾਲਿਸਤਾਨ ਬਣੇਗਾ ਤੇ ਇਹ ਸ਼ਹੀਦ ਸਿੰਘਾਂ ਦਾ ਸਤਿਕਾਰ ਹੋਏਗਾ, ਖਾਲਿਸਤਾਨ ਬਣੇਗਾ ਤੇ ਇਹਨਾਂ ਦਾ ਜਿਹੜਾ ਦੁਨੀਆ ਦੇ ਵਿੱਚ ਨਾਮ ਹੋਏਗਾ। ਜੇ ਖਾਲਿਸਤਾਨ ਨਹੀਂ ਬਣੇਗਾ ਤੇ ਸਾਡੀਆਂ ਸੰਸਥਾਵਾਂ ਵੀ ਇਹਨਾਂ ਨੂੰ ਜਿਹੜੀਆਂ ਵਾ ਉਹ ਜਗ੍ਹਾ ਨਹੀਂ ਦੇਣਗੀਆਂ। ਇਹਦੀ ਐਗਜ਼ਾਮਪਲ ਸਾਡੇ ਸਾਹਮਣੇ ਆ। ਸ਼੍ਰੋਮਣੀ ਕਮੇਟੀ ਸਾਡੀ ਸੀ, ਅਕਾਲ ਤਖਤ ਸਾਹਿਬ ਸਾਡਾ ਸੀ, ਤੇ ਫੋਟੋਆਂ ਉੱਥੇ ਜਿਹੜੀਆਂ ਨਿਤ ਅਕਾਲੀ ਲੀਡਰਾਂ ਦੀਆਂ ਸਥਾਪਿਤ ਹੁੰਦੀਆਂ ਤੇ ਮਨਮੋਹਨ ਸਿੰਘ ਦੀ ਲਾਉਂਦੀਆਂ ਕਰਦੀਆਂ ਨੇ, ਉੱਥੇ ਫੋਟੋਆਂ ਇਹਨਾਂ ਸ਼ਹੀਦ ਸਿੰਘਾਂ ਦੀਆਂ ਲੱਗਣੀਆਂ ਚਾਹੀਦੀਆਂ ਸੀ। ਪਰ ਤਰਾਸਦੀ ਵੇਖੋ ਗੁਲਾਮੀ ਦੀ ਕਿ ਅਕਾਲ ਤਖਤ ਸਾਹਿਬ ਦੇ ਉਸ ਸਮੇਂ ਦੇ ਜਥੇਦਾਰ ਨੇ ਸ਼੍ਰੋਮਣੀ ਕਮੇਟੀ ਨੂੰ ਕਿਹਾ ਹੋਵੇ ਕਿ ਭਾਈ ਹਰਦੀਪ ਸਿੰਘ ਨਿੱਝਰ ਦੀ ਫੋਟੋ ਲਾਓ, ਤੇ ਅੱਜ ਸਾਲ ਦਾ ਸਮਾਂ ਬੀਤ ਗਿਆ, ਸ਼੍ਰੋਮਣੀ ਕਮੇਟੀ ਕੁਸਕੀ ਤੱਕ ਨਹੀਂ।
ਸੋ ਇਹ ਕਿਉਂ ਹੋ ਰਿਹਾ? ਇਹ ਸੰਸਥਾਵਾਂ ਦਾ ਭੋਗ ਤਾਂ ਪੈ ਰਿਹਾ ਕਿਉਂਕਿ ਸਾਡੇ ਕੋਲ ਸਾਡਾ ਮੁਲਕ ਖਾਲਿਸਤਾਨ ਨਹੀਂਗਾ। ਸਾਡਾ ਮੁਲਕ ਸਾਡੇ ਕੋਲ ਹੋਵੇ ਤੇ ਇਹਨਾਂ ਦਾ ਸਤਿਕਾਰ ਵੀ ਬਹਾਲ ਹੋਏਗਾ, ਇਹਨਾਂ ਦੇ ਕਤਲ, ਇਹਨਾਂ ਦੀਆਂ ਸ਼ਹਾਦਤਾਂ ਵੀ ਰੁਕਣਗੀਆਂ ਤੇ ਸਾਡੀਆਂ ਜਿਹੜੀਆਂ ਸਾਰੀਆਂ ਮੁਸੀਬਤਾਂ ਆ, ਉਹਦਾ ਹੱਲ ਵੀ ਨਿਕਲੇਗਾ। ਸੋ ਉਹਦੀ ਅਰਦਾਸ ਕਰਦਾ ਆ, ਤੁਹਾਡੇ ਸਾਰਿਆਂ ਤੋਂ ਮਾਫੀ ਮੰਗਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਮੰਡ ਸਾਹਿਬ ਦੀ ਗੱਲ ਨੂੰ ਰਿਪੀਟ ਕਰਾਂਗਾ, ਜਿਹੜੀ ਮੰਡ ਸਾਹਿਬ ਨੇ ਗੱਲ ਕਹੀ ਹੈ ਕਿ ਜਥੇਦਾਰ ਅਕਾਲ ਤਖਤ ਸਾਹਿਬ ਨੇ ਵਾਅਦਾ ਕੀਤਾ ਸੀ ਕਿ ਭਾਈ ਹਰਦੀਪ ਸਿੰਘ ਨਿੱਜਰ ਦੀ ਫੋਟੋ ਸਿੱਖ ਅਜਾਇਬ ਘਰ ਵਿੱਚ ਲੱਗੇਗੀ, ਉਹ ਨਹੀਂ ਲੱਗੀ। ਉਹਨਾਂ ਨੇ ਵਾਅਦਾ ਇਕੱਲਾ ਨਿੱਜਰ ਦਾ ਨਹੀਂ ਕੀਤਾ, ਉਹਨਾਂ ਨੇ ਸਾਨੂੰ ਇਹ ਵੀ ਕਿਹਾ ਸੀ ਕਿ ਭਾਈ ਅਵਤਾਰ ਸਿੰਘ ਖੰਡਾ ਤੇ ਉਹਨਾਂ ਦੇ ਪਿਤਾ ਜੀ ਸਰਦਾਰ ਕੁਲਵੰਤ ਸਿੰਘ ਖੁਖਰੈਨ ਦੀ ਫੋਟੋ ਵੀ ਅਸੀਂ ਲਾਵਾਂਗੇ। ਇਹ ਬੜੀ ਡਿਸਕਸ਼ਨ ਦਾ ਵਿਸ਼ਾ ਹੈ ਕਿ ਜਿਹੜੇ ਅਕਾਲ ਤਖਤ ਤੇ ਤੁਸੀਂ ਜਥੇਦਾਰ ਬਿਠਾਏ ਨੇ ਉੱਨੀ ਸੌ ਚੁਰਾਸੀ ਤੋਂ ਬਾਅਦ, ਉਹ ਇੰਨੇ ਸਟੇਟ ਦੇ ਪ੍ਰੈਸ਼ਰ 'ਚ ਨੇ, ਉਹਨਾਂ 'ਚ ਹਿੰਮਤ ਨਹੀਂ ਹੈ, ਲੱਤਾਂ 'ਚ ਜਾਨ ਨਹੀਂ ਹੈ ਕਿ ਉਹ ਸਟੇਟ ਦੇ ਜ਼ੁਲਮ ਦੇ ਖਿਲਾਫ ਗੱਲ ਕਰ ਸਕਣ। ਦੋ ਹਜ਼ਾਰ ਪੰਦਰਾਂ ਦੇ ਵਿੱਚ ਗੁਰਦਾਸਪੁਰ ਵਿੱਚ ਭਾਈ ਜਸਪਾਲ ਸਿੰਘ ਚੌਰ ਸਿੱਧਵਾਂ ਜਦੋਂ ਸ਼ਹੀਦ ਹੋਇਆ, ਉੱਥੇ ਟਕਸਾਲ ਦਾ ਮੁਖੀ ਬਾਬਾ ਧੁੰਮਾ ਵੀ ਸੀ, ਉੱਥੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਵੀ ਸੀ। ਉਹਨਾਂ ਨੇ ਪੂਰੇ ਇਕੱਠ ਵਿੱਚ ਸਿੱਖਾਂ ਨਾਲ ਵਾਅਦਾ ਕੀਤਾ ਹੈ ਕਿ ਤੁਸੀਂ ਸੰਸਕਾਰ ਕਰੋ, ਸਰਕਾਰ ਸਾਡੀ ਹੈ, ਅਸੀਂ ਪਰਚੇ ਵੀ ਦਰਜ ਕਰਾਂਗੇ, ਮੁਜਰਮਾਂ ਨੂੰ ਫੜਾਂਗੇ ਵੀ। ਅੱਜ ਦਸ ਸਾਲ ਤੋਂ ਉੱਪਰ ਹੋ ਗਿਆ ਹੈ, ਇਹਨਾਂ ਦੀ ਜ਼ੁਬਾਨ ਨਹੀਂ ਹੈਗੀ। ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਸਰਬਜੀਤ ਸਿੰਘ ਘੁਮਾਣ, ਮੈਂ ਹੁਣੇ ਹੀ ਬੈਠੇ ਦੇਖੇ ਨੇ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਆ ਕੇ ਸੰਗਤਾਂ ਨਾਲ ਸਾਂਝ ਪਾਉਣ। ਉਸ ਤੋਂ ਬਾਅਦ ਭਾਈ ਨਰਾਇਣ ਸਿੰਘ ਚੌੜਾ ਜੀ, ਸਾਡੇ ਜਿਹੜੇ ਪੰਥਕ ਆਗੂ ਨੇ, ਉਹਨਾਂ ਨੂੰ ਬੇਨਤੀ ਹੈ ਕਿ ਕੁਛ ਬੁਲਾਰੇ ਸਾਡੇ ਕੋਲ ਸਾਡੇ ਸੀਨੀਅਰ ਵਕੀਲ ਸਰਦਾਰ ਪਰਮਿੰਦਰ ਸਿੰਘ ਵਿਜ ਵੀ ਇੱਥੇ ਆਏ ਨੇ, ਉਹਨਾਂ ਕੋਲੋਂ ਵੀ ਮਾਫੀ ਚਾਹੁੰਦੇ ਹਾਂ। ਇਸ ਸਮਾਗਮ ਨੂੰ ਅਰੇਂਜ ਕਰਨ ਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਤਰਨਤਾਰਨ ਅੰਮ੍ਰਿਤਸਰ ਸਾਹਿਬ ਦੀ ਜਿਹੜੀ ਜਥੇਬੰਦੀ ਹੈ, ਇੱਥੋਂ ਦੇ ਆਗੂਆਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਮੈਂ ਸਰਦਾਰ ਅਮਰੀਕ ਸਿੰਘ ਨੰਗਲ, ਕੁਲਵੰਤ ਸਿੰਘ ਮਝੈਲ, ਭਾਈ ਤੂਫਾਨ ਸਿੰਘ ਇੱਥੇ ਬੈਠੇ ਹੋਏ ਨੇ, ਹੋਰ ਵੀ ਦਰਜਾ ਬਦਰਜਾ ਆਗੂ ਬੈਠੇ ਨੇ ਜਿਨ੍ਹਾਂ ਦੇ ਮੈਂ ਨਾਂ ਨਹੀਂ ਜਾਣਦਾ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਸਰਬਜੀਤ ਸਿੰਘ ਘੁਮਾਣ ਉਹਨਾਂ ਨੂੰ।
ਖਾਲਿਸਤਾਨ ਦੇ ਸ਼ਹੀਦਾਂ ਦੀ ਯਾਦ ਵਿੱਚ ਜੁੜੇ ਬੈਠੇ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਫਿਰ ਕਿਰਪਾ ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਅਵਤਾਰ ਸਿੰਘ ਖੰਡਾ, ਜਿਹੜਾ ਆਪਣੀ ਜ਼ਿੰਦਗੀ, ਆਪਣੀ ਜਾਨ ਕੌਮ ਦੇ ਲੇਖੇ ਲਾ ਗਿਆ, ਅੱਜ ਉਹਨਾਂ ਦੀ ਯਾਦ ਵਿੱਚ ਤੇ ਖਾਲਿਸਤਾਨ ਦੇ ਸਾਰੇ ਸ਼ਹੀਦਾਂ ਦੀ ਯਾਦ ਵਿੱਚ ਆਪਾਂ ਜਦੋਂ ਜੁੜੇ ਬੈਠੇ ਆ, ਤਾਂ ਮੈਨੂੰ ਉਹ ਦਿਨ ਚੇਤਾ ਆਉਂਦਾ ਜਦੋਂ ਇੱਕ ਭਰ ਪੂਰੀ ਭਖਵੀਂ ਗਰਮੀ ਦੀ ਦੁਪਹਿਰ ਵਿੱਚ ਮੈਂ ਭੈਣ ਜੀ ਕੋਲੇ, ਚਰਨਜੀਤ ਭੈਣ ਜੀ ਕੋਲੇ ਮੋਗੇ ਗਿਆ ਸੀ ਤੇ ਅਸੀਂ ਬੜੀਆਂ ਗੱਲਾਂ ਕੀਤੀਆਂ ਸੀ। ਮੇਰੇ ਕੁਛ ਗਿਲੇ ਸ਼ਿਕਵੇ ਸੀ ਭਾਈ ਖੰਡੇ ਦੀ ਵਰਕਿੰਗ ਦੇ ਸੰਬੰਧ ਵਿੱਚ, ਤੇ ਫੋਨ ਦੇ ਉੱਤੇ ਅਸੀਂ ਆਪਸ ਵਿੱਚ ਹੀ ਉਹ ਗੱਲਾਂ ਬਾਤਾਂ ਬਹਿ ਕੇ ਸਪਸ਼ਟ ਕੀਤੀਆਂ ਸੀ। ਉਸ ਤੋਂ ਬਾਅਦ ਵਿੱਚ ਜਿਹੜਾ ਭਾਣਾ ਹੁਣ ਵਾਪਰਨਾ ਸੀ ਉਹ ਤਾਂ ਵਾਪਰਿਆ, ਉਹ ਤਾਂ ਉਹਦੀ ਦਾਤੇ ਦੀ ਜਿਵੇਂ ਜਿਵੇਂ ਖੇਡ ਆ ਉਵੇਂ ਹੋ ਕੇ ਰਹਿਣਾ ਹੁੰਦਾ। ਪਰ ਇੱਕ ਵਾਰੀ ਅਸੀਂ ਇਹ ਵੀ ਸੋਚਿਆ ਸੀਗਾ ਵੀ ਉਧਰੋਂ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਦੇ ਮਾਤਾ ਜੀ ਨੂੰ, ਭੈਣ ਚਰਨਜੀਤ ਜੀ ਨੂੰ, ਮੈਨੂੰ ਕੈਨੇਡਾ ਦੇ ਵਿੱਚ ਜਿਹੜਾ ਖਾਲਸਾ ਡੇ ਪਰੇਡ ਆ ਉਹਦੇ ਬਹਾਨੇ ਵੀਜ਼ਾ ਲਵਾ ਕੇ ਕੋਈ ਰਾਹ ਕੱਢਿਆ ਜਾਵੇ ਤੇ ਜੇ ਹੋ ਸਕੇ ਤਾਂ ਬਾਅਦ ਚ ਭਾਈ ਖੰਡੇ ਨੂੰ ਵੀ ਕੈਨੇਡਾ ਲੈ ਜਾਂਗੇ। ਤੇ ਉੱਥੇ ਉਦੋਂ ਅਜੇ ਇਹ ਉਹਨਾਂ ਦਿਨਾਂ ਦੀ ਗੱਲ ਆ ਜਦੋਂ ਅਜੇ ਜਥੇਦਾਰ ਨਿੱਝਰ ਬਾਰੇ ਜਿੰਨਾ ਅੱਜ ਕੌਮ ਨੂੰ ਪਤਾ ਇੰਨਾ ਉਹਨਾਂ ਦਾ ਨਹੀਂ ਸੀ। ਇਸ ਸਾਰੀ ਸਾਡੀ ਇਸ ਗੱਲ ਦੇ ਪਿੱਛੇ ਭਾਈ ਨਿੱਝਰ ਵਰਗਿਆਂ ਦਾ, ਹੋਰ ਕਈਆਂ ਦਾ, ਕੈਨੇਡਾ ਵਾਲਿਆਂ ਦਾ ਹੱਥ ਸੀਗਾ ਕਿ ਐਦਾਂ ਆਪਾਂ ਕਰ ਲੈਨੇ ਆ। ਪਰ ਨਾ ਜਥੇਦਾਰ ਗੁਰਜੰਟ ਸਿੰਘ ਬੁੱਧ ਸਿੰਘ ਵਾਲੇ ਦੇ ਮਾਤਾ ਜੀ ਦਾ ਵੀਜ਼ਾ ਲੱਗਿਆ, ਨਾ ਮੇਰਾ। ਭੈਣ ਜੀ ਦਾ ਵੀਜ਼ਾ ਜਦੋਂ ਲੱਗਿਆ ਉਸ ਟਾਈਮ ਅਸੀਂ ਬੁੱਧ ਸਿੰਘ ਵਾਲੇ, ਮਾਤਾ ਬਹੁਤ ਬਿਮਾਰ ਸੀ, ਵਿਸਾਖੀ ਵਾਲਾ ਦਿਨ ਸੀਗਾ, ਅਸੀਂ ਦਰਾਂ 'ਚ ਹੀ ਇਕੱਠੇ ਹੋਏ ਤੇ ਉਸੇ ਸ਼ਾਮ ਨੂੰ ਹੀ ਮਾਤਾ ਜੀ, ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲੇ ਦੇ ਮਾਤਾ ਜੀ, ਉਹ ਵੀ ਚੜ੍ਹਾਈ ਕਰ ਗਏ ਸੀਗੇ। ਸੋ ਜਿਹੜਾ ਉਦੋਂ ਇਹੋ ਵਿਉਂਤਾਂ ਸੋਚਦੇ ਹੁੰਦੇ ਸੀ ਵੀ ਸਿੱਖ ਸੰਘਰਸ਼ ਨੂੰ ਵੱਡੀਆਂ ਉੱਚੀਆਂ ਹੋਰ ਮੰਜ਼ਲਾਂ ਤੇ, ਜਿਵੇਂ ਅੱਜ ਮੰਡ ਸਾਹਿਬ ਨੇ ਗੱਲ ਕੀਤੀ ਆ, ਉਦੋਂ ਖੰਡਾ ਇਹ ਗੱਲ ਕਹਿੰਦਾ ਹੁੰਦਾ ਸੀ ਵੀ ਕੈਨੇਡਾ ਜੇਕਰ ਗੱਲ ਬਣ ਸਕੇ, ਜੇ ਆਪਾਂ ਕੈਨੇਡਾ ਇਕੱਠੇ ਹੋ ਸਕੀਏ। ਸੋ ਇਸੇ ਤਰੀਕੇ ਨਾਲ ਬਹੁਤ ਵਿਜ਼ਨ ਤੇ ਵੱਡੇ ਦਾਇਰੇ ਵਾਲਾ ਸਿੰਘ ਸੀਗਾ। ਜੇ ਕੋਈ ਕਵੇ ਵੀ ਉਹ ਨਹੀਂ ਮੁੰਡਿਆਂ ਖੁੰਡਿਆਂ ਵਾਂਗੂ ਜਿਵੇਂ ਐਦਾਂ ਨਹੀਂ, ਉਹਦੇ ਕੋਲ ਇੱਕ ਜ਼ਿੰਦਗੀ ਨੂੰ, ਸੰਘਰਸ਼ ਨੂੰ ਦੇਖਣ ਦਾ ਬਚਪਨ ਤੋਂ ਹੀ ਉਹਦੀ ਜਿਵੇਂ ਪਰਵਰਿਸ਼ ਹੋਈ ਸੀ। ਕਿਉਂਕਿ ਜਿਹੜਾ ਪਰਿਵਾਰ ਦਾ ਆਪਾਂ ਅਜੇ ਤੱਕ ਬਹੁਤੇ ਲੋਕਾਂ ਨੂੰ ਉਵੇਂ ਜਿਵੇਂ ਪਤਾ ਹੋਣਾ ਚਾਹੀਦਾ ਉਵੇਂ ਨਹੀਂ ਪਤਾ ਹੈਗਾ। ਦੋ ਚਾਰ ਮੈਂ ਕਹਿੰਦਾ ਪੰਜ ਕੁ ਮਹੀਨੇ ਹੋਏ ਹੋਣੇ ਆ ਜਦੋਂ ਆਨੰਦ ਕਾਰਜ ਹੋਇਆ, ਭੈਣ ਜੀ ਨੂੰ ਵੀ ਨਾਲ ਹੀ ਭਾਈ ਖਖਰਾਣਾ ਦੇ ਨਾਲ ਅੰਡਰਗਰਾਉਂਡ ਲਾਈਫ ਦੇ ਵਿੱਚ ਜਾਣਾ ਪਿਆ। ਉਹਨਾਂ ਦਿਨਾਂ ਦੇ ਵਿੱਚ ਭਾਈ ਦਲਜੀਤ ਸਿੰਘ ਬਿੱਟੂ, ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ, ਭਾਈ ਮਨੋਹਰ ਸਿੰਘ ਧੀਰਾ ਤੇ ਹੋਰ ਇਹ ਸਾਰੇ ਸਿੰਘਾਂ ਦਾ ਜਿਹੜਾ ਅੰਡਰਗਰਾਉਂਡ ਜੀਵਨ ਸੀਗਾ, ਉਹਦੇ ਵਿੱਚ ਮਕਾਨ ਕਿਰਾਏ ਤੇ ਲੈ ਕੇ ਰਹਿਣ ਦੇ ਲਈ ਭੈਣ ਜੀ ਦਾ ਤੇ ਭਾਜੀ ਦਾ, ਮਤਲਬ ਕੁਲਵੰਤ ਸਿੰਘ, ਭਾਈ ਕੁਲਵੰਤ ਸਿੰਘ ਖਖਰਾਣਾ ਦਾ, ਇਸ ਤਰੀਕੇ ਦਾ ਇੱਕ ਆਪਣੇ ਆਪ ਸਿਸਟਮ ਖੜਾ ਕੀਤਾ। ਜਦੋਂ ਭਾਈ ਖੰਡੇ ਦਾ ਜਨਮ ਹੋਇਆ, ਉਹ ਵੀ ਉਹਨਾਂ ਦਾ ਜਿਹੜਾ ਜਣੇਪਾ ਆ ਉਹ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਘਰੇ ਰੋਡੇ ਪਿੰਡ 'ਚ ਉਹਨਾਂ ਦਾ ਜਿਹੜਾ ਜਨਮ ਆ ਉਹ ਹੋਇਆ। ਤੋ ਇਹ ਇੱਕ ਉਸ ਸ਼ਖਸ ਦੇ ਵਿੱਚ ਉਸ ਬਚਪਨ ਤੋਂ ਹੀ ਉਹਦੇ ਅੰਦਰ ਇੱਕ ਸਪਿਰਿਟ ਜਿਹੜੀ ਸੀ ਉਹ ਕੰਮ ਕਰ ਰਹੀ ਸੀ। ਤੋ ਇਸ ਪਰਿਵਾਰ ਦਾ ਜਦੋਂ ਅੱਜ ਆਪਾਂ ਸੋਸ਼ਲ ਮੀਡੀਆ ਦੇ ਉੱਤੇ ਅਣਜਾਣ ਬੰਦਿਆਂ ਦੇ ਕੋਲੋਂ ਕਿਰਦਾਰ ਕੁਸ਼ੀ ਸੁਣਦੇ ਆ, ਉਦੋਂ ਦਿਲ ਰੋਂਦਾ ਕਿ ਤੁਹਾਨੂੰ ਪਤਾ ਤਾਂ ਹੈ ਨਹੀਂ ਕਿਸੇ ਗੱਲ ਦਾ ਕਿ ਇਹ ਪਰਿਵਾਰ ਕਿਵੇਂ ਇਸ ਲਹਿਰ ਦੇ ਵਿੱਚ ਆਇਆ, ਕੀ ਇਹਨਾਂ ਦਾ ਯੋਗਦਾਨ ਆ। ਜੇ ਨਹੀਂ ਪਤਾ ਤਾਂ ਕਿਸੇ ਨੂੰ ਪੁੱਛ ਲਓ, ਕਿਸੇ ਤੋਂ ਸਮਝ ਲਓ। ਅਣਜਾਣ ਮੁੰਡੇ ਬਿਲਕੁਲ ਉਹਨਾਂ ਨੂੰ ਕਿਸੇ ਗੱਲ ਦਾ ਕੋਈ ਇਲਮ ਨਹੀਂ ਹੁੰਦਾ ਕਿਸੇ ਵੀ ਸ਼ਖਸੀਅਤ ਬਾਰੇ, ਕਿਸੇ ਵੀ ਘਟਨਾਕ੍ਰਮ ਬਾਰੇ, ਪਰ ਉਹ ਆਪਦੇ ਧੜੇ 'ਚ ਜਾਂ ਧਿਰ 'ਚ ਖੜ ਕੇ ਲਾਈ ਲੱਗ ਪੁਣੇ ਦੇ ਵਿੱਚ ਆ ਕੇ ਜਦੋਂ ਬਦ ਕਲਾਮੀ ਕਰਦੇ ਆ, ਉਦੋਂ ਦਿਲ ਜਿਹੜਾ ਹੈਗਾ ਰੋਂਦਾ। ਸੋ ਅੱਜ ਜਦੋਂ ਆਪਾਂ ਉਸ ਸਿੰਘ ਦੀ ਯਾਦ ਵਿੱਚ ਜੁੜੇ ਬੈਠੇ ਆ, ਤਾਂ ਉਦੋਂ ਜਿਹੜੀਆਂ ਗੱਲਾਂ ਇੱਥੇ ਸਟੇਜ ਤੋਂ ਹੋ ਰਹੀਆਂ ਨੇ ਉਹਦੇ ਸੰਬੰਧ 'ਚ ਇੱਕ ਦੋ ਕੁ ਗੱਲਾਂ ਕਰਕੇ ਮੈਂ ਸਮਾਪਤੀ ਕਰਨੀ ਆ, ਕਿਉਂਕਿ ਆਪਣੀ ਕੌਮ ਦੇ ਵੱਡੇ ਆਗੂ ਸਰਦਾਰ ਸਿਮਰਨਜੀਤ ਸਿੰਘ ਮਾਨ ਇੱਥੇ ਬੈਠੇ ਨੇ, ਭਾਈ ਨਰਾਇਣ ਸਿੰਘ ਚੌੜਾ ਬੈਠੇ ਨੇ, ਭਾਈ ਕੰਵਰਪਾਲ ਸਿੰਘ। ਤੋਂ ਮੈਂ ਇਹ ਗੱਲ ਜਿਹੜੀ ਇੱਥੋਂ ਸਟੇਜ ਤੋਂ ਚੱਲਦੀ ਸੀ ਉਹਦੇ ਸੰਬੰਧ 'ਚ ਕਰਨੀ ਚਾਹੁੰਦਾ ਕਿ अब हवाएं ही करेंगी रोशनी का फैसला, अब हवाएं ही करेंगी रोशनी का फैसला, जिस दिए में जान होगी वो दिया रह जाएगा। ਗੱਲ ਇੱਥੇ ਆ ਕੇ ਖੜ ਗਈ ਹੈ। ਲਕੀਰ ਤਾਂ ਪਹਿਲੇ ਦਿਨ ਤੋਂ ਹੀ ਖਿੱਚੀ ਗਈ ਜਿਸ ਦਿਨ ਬਾਬੇ ਨਾਨਕ ਨੇ ਜਨੇਊ ਪਾਉਣ ਤੋਂ ਨਾ ਕੀਤੀ। ਜਿਹਨੇ ਇੱਧਰ ਖੜਨਾ ਲਕੀਰ ਤੇ ਤੇ ਜਿਹਨੇ ਉੱਧਰ ਖੜਨਾ, ਹਰੇਕ ਦੀ ਆਪਦੀ ਮਰਜ਼ੀ ਹੈ। ਕੋਈ ਗੁਰੂ ਸਾਹਿਬ ਦੇ ਗੁਰੂ ਘਰ ਦੇ ਵਿੱਚ, ਗੁਰੂ ਪਰਿਵਾਰ ਦੇ ਵਿੱਚ ਜਨਮ ਲੈ ਕੇ ਬਹੁਤ ਨੇ ਸਾਡੇ ਕੋਲੇ ਜਿਨ੍ਹਾਂ ਦਾ ਇਤਿਹਾਸ ਆਪਾਂ ਜਾਣਦੇ ਆ, ਜਿਹੜੇ ਦੁਸ਼ਮਣ ਨਾਲ ਖੜੇ, ਜਿਹੜੇ ਗੁਰੂ ਘਰ ਨਾਲ ਨਹੀਂ ਖੜੇ। ਜੇ ਗੁਰੂਆਂ ਦੇ ਘਰਾਂ 'ਚ ਜਨਮ ਲੈ ਕੇ ਗੁਰੂਆਂ ਦੇ ਸਿਧਾਂਤ ਦੇ ਉਲਟ ਚੱਲ ਸਕਦੇ ਆ, ਤਾਂ ਅੱਜ ਆਪਾਂ ਕਿਵੇਂ ਸੋਚ ਸਕਦੇ ਆ ਕਿ ਸਿੱਖਾਂ ਦੇ ਘਰੇ ਜੰਮਣ ਵਾਲਾ ਹਰ ਬੰਦਾ, ਸਾਡੇ ਤਾਂ ਉਲਟ ਕੰਮ ਹੋਇਆ ਪਿਆ। ਐਸ ਖਾੜਕੂ ਜੱਦੋ ਜਹਿਦ ਦੇ ਵਿੱਚ ਬਹੁਤ ਸਾਰੇ ਹਿੰਦੂ ਪਰਿਵਾਰਾਂ ਦੇ ਮੁੰਡੇ ਇਸ ਸੰਘਰਸ਼ ਦੇ ਵਿੱਚ ਲੇਖੇ ਲੱਗੇ, ਬਹੁਤ ਸਾਰੇ ਮੁਸਲਮਾਨ ਪਰਿਵਾਰਾਂ ਦੇ ਮੁੰਡੇ ਖਾਲਿਸਤਾਨ ਲਈ, ਖਾਲਸੇ ਲਈ, ਖਾਲਸਾਈ ਚੜ੍ਹਤ ਲਈ ਸ਼ਹੀਦੀਆਂ ਪਾ ਗਏ। ਬਹੁਤ ਸਾਰੇ ਪੁਲਿਸ ਵਿੱਚੋਂ ਸੀ, ਬਹੁਤ ਸਾਰੇ ਫੌਜ ਵਿੱਚੋਂ ਸੀ। ਕਿਹੜਾ ਮਹਿਕਮਾ ਹੈ ਜਿਹਦੇ ਵਿੱਚੋਂ ਕੌਮ ਲਈ ਕੁਰਬਾਨੀਆਂ ਕਰਨ ਵਾਲੇ ਸਾਡੇ ਇਸ ਸੰਘਰਸ਼ ਦੇ ਮੌਕੇ ਸਾਡੇ ਨਾਲ ਖੜ ਕੇ ਕੁਰਬਾਨੀਆਂ ਨਹੀਂ ਕਰਕੇ ਗਏ? ਇਹ ਗੱਲ ਦੱਸਣ ਦਾ ਭਾਵ ਇਹ ਆ ਕਿ ਸਾਡੇ ਸਾਹਮਣੇ ਜੋ ਕੁਝ ਪਿਆ ਇਹਦੇ ਵਿੱਚੋਂ ਸਾਨੂੰ ਆਪਦੇ ਕੰਮ ਦਾ, ਆਪਦੇ ਪੱਖ ਦਾ ਚੁਣਨਾ ਪੈਣਾ, ਸਾਨੂੰ ਪਛਾਣ ਕਰਨੀ ਪੈਣੀ ਆ। ਇਹ ਜਿਹੜੀ ਸਮਝ ਆ ਜਾਂ ਇਹ ਜਿਹੜੀ ਲਿਆਕਤ ਆ, ਇਹ ਜਿਹੜੀ ਬਖਸ਼ਿਸ਼ ਆ, ਇਹ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਵਿੱਚ ਸੀ। ਜਦੋਂ ਵੀ ਉਹਨਾਂ ਕੋਲ ਕੋਈ ਆਇਆ, ਉਹਨਾਂ ਨੇ ਕਿਸੇ ਨੂੰ ਤਿਰਸਕਾਰਿਆ ਨਹੀਂ, ਦੁਰਕਾਰਿਆ ਨਹੀਂ, ਗਲ ਨਾਲ ਲਾਇਆ। ਤੇ ਇਸੇ ਕਰਕੇ ਜਦੋਂ ਜੂਨ ਚੁਰਾਸੀ ਦੇ ਸ਼ਹੀਦਾਂ ਦੀ ਡਾਇਰੈਕਟਰੀ ਦਾ ਮੈਂ ਪ੍ਰੋਜੈਕਟ ਘਰ ਘਰ ਕਰਨ ਗਿਆ, ਮੈਂ ਬੜਾ ਹੈਰਾਨ ਹੁੰਦਾ ਸੀ, ਗਾਂਹ ਪੰਡਤਾਂ ਦਾ ਘਰ ਹੁੰਦਾ ਸੀ।
ਤੇ ਇੱਥੇ ਸਾਨੂੰ ਇਹ ਤੋਤਾ ਪੜ੍ਹਾਇਆ ਜਾਂਦਾ ਸਾਰੇ ਇੰਡੀਅਨ ਮੀਡੀਆ ਵੱਲੋਂ ਵੀ ਸੰਤ ਭਿੰਡਰਾਂ ਵਾਲੇ ਤੇ ਸਾਰੀ ਖਾੜਕੂ ਲਹਿਰ ਜਾਂ ਖਾਲਿਸਤਾਨ ਦੀ ਲਹਿਰ ਤਾਂ ਹਿੰਦੂਆਂ ਦੇ ਮਤਲਬ ਖਿਲਾਫ ਆ ਜਾਂ ਹਿੰਦੂਆਂ ਨੂੰ ਮਾਰ ਦੇਣ ਵਾਲੀ ਗੱਲ ਆ। ਕੀ ਉਹਨਾਂ ਸਿੰਘਾਂ ਨੂੰ ਜਿਹੜੇ ਬਾਬਾ ਜਰਨੈਲ ਸਿੰਘ ਦੇ ਨਾਲ ਖੜ ਕੇ ਸ਼ਹੀਦੀਆਂ ਪਾ ਜਾਂਦੇ ਆ ਜਾਂ ਬਾਅਦ ਵਿੱਚ ਚੱਲੇ ਸੰਘਰਸ਼ ਦੇ ਵਿੱਚ ਕੌਮ ਲਈ ਕੁਰਬਾਨੀਆਂ ਕਰ ਜਾਂਦੇ ਆ, ਉਹਨਾਂ ਨੂੰ ਨਹੀਂ ਦਿਖਿਆ ਹੈਗਾ ਕਿ ਇਹ ਲਹਿਰ ਜਾਂ ਇਹ ਸੰਤ ਭਿੰਡਰਾਂ ਵਾਲੇ ਜਾਂ ਖਾੜਕੂ ਜਿਹੜੇ ਨੇ ਉਹ ਹਿੰਦੂਆਂ ਦੇ ਦੁਸ਼ਮਣ ਨੇ? ਪੁਲਿਸ ਵਾਲੇ ਬੇਅੰਤ ਪੁਲਿਸ ਮੁਲਾਜ਼ਮ ਨੇ ਜਿਨ੍ਹਾਂ ਦੀ ਇੱਕ ਲੰਬੀ ਲਿਸਟ ਆਪਾਂ ਇੱਥੇ ਉਸ ਪਾਸੇ ਨਹੀਂ ਪੈ ਸਕਦੇ, ਪਰ ਹੈ। ਮੈਂ ਇਸ ਗੱਲ ਨੂੰ ਛੱਡ ਕੇ ਇੱਕ ਹੋਰ ਕਿ ਉੱਨੀ ਸੌ ਇਕਿਆਸੀ ਚ ਜਦੋਂ ਸੰਤ ਭਿੰਡਰਾਂ ਵਾਲਿਆਂ ਦੀ ਗ੍ਰਿਫਤਾਰੀ ਹੋਈ, ਉਦਣ Dal Khalsa ਜਥੇਬੰਦੀ ਜਿਹਦਾ ਸਿਧਾਂਤਕ ਤੌਰ ਦੇ ਉੱਤੇ ਟਕਸਾਲ ਨਾਲ ਜਾਂ ਟਕਸਾਲ ਦੇ ਵਿਚਾਰਧਾਰਾ ਨਾਲ ਤਾਲਮੇਲ ਨਹੀਂ ਸੀਗਾ, ਪਰ ਉਹਨਾਂ ਨੇ ਇਹ ਦੇਖਿਆ ਕਿ ਬਾਬਾ ਜਰਨੈਲ ਸਿੰਘ ਇਸ ਮੌਕੇ ਕੌਮ ਲਈ ਖੜਾ, ਤਾਂ ਕੌਮ ਦੇ ਮੁੱਦੇ ਉੱਤੇ ਉਹਨਾਂ ਨੇ ਹਾਈਜੈਕਿੰਗ ਕੀਤੀ। ਬੱਬਰ ਖਾਲਸਾ ਯਾਨੀ ਕਿ ਅਖੰਡ ਕੀਰਤਨੀ ਜਥਾ, ਉਹਦਾ ਵਿਚਾਰਧਾਰਕ ਸਿਧਾਂਤਕ ਤੌਰ ਤੇ ਟਕਸਾਲ ਨਾਲ ਮਤਭੇਦ ਸੀ, ਪਰ ਸਿੰਘਾਂ ਨੇ ਇਹ ਦੇਖਿਆ ਬਾਬਾ ਜਰਨੈਲ ਸਿੰਘ ਦੇ ਬਹਾਨੇ ਸਾਡੀ ਕੌਮ ਦੀ ਬੇਇੱਜ਼ਤੀ ਕਰਨਾ ਚਾਹੁੰਦਾ ਸਿਸਟਮ, ਤਾਂ ਉਹਨਾਂ ਨੇ ਉਸੇ ਸ਼ਾਮ ਮੋਟਰਸਾਈਕਲ ਦੇ ਉੱਤੇ ਜੋ ਕੀਤਾ ਆਪਣੇ ਸਾਰਿਆਂ ਦੇ ਸਾਹਮਣੇ ਆ। ਫੈਡਰੇਸ਼ਨ ਵਾਲੇ ਸਿੰਘ ਜਾਂ ਅਕਾਲੀ ਦਲ ਜਿਹੜਾ ਉੱਨੀ ਸੌ ਅਠੱਤਰ ਦੇ ਸਾਕੇ ਤੋਂ ਸੰਤ ਜਰਨੈਲ ਸਿੰਘ ਦੀ ਜਾਂ ਸਿੰਘਾਂ ਦੀ ਵਿਚਾਰਧਾਰਾ ਦੇ ਨਾਲ ਟਕਰਾਅ ਵਾਲੀ ਪੋਜੀਸ਼ਨ ਸੀ, ਉੱਨੀ ਸੌ ਅੱਸੀ ਵਾਲੀ ਇਲੈਕਸ਼ਨ 'ਚ ਆਪਾਂ ਸਾਰੇ ਕੌਮ ਨੇ, ਪੰਥ ਨੇ ਅਕਾਲੀਆਂ ਦਾ ਰੱਜ ਕੇ ਵਿਰੋਧ ਕੀਤਾ ਸੀ, ਪਰ ਜਿੱਦਣ ਉੱਨੀ ਸੌ ਇਕਿਆਸੀ ਵਿੱਚ ਸੰਤਾਂ ਦੀ ਗ੍ਰਿਫਤਾਰੀ ਹੋਈ, ਉਹਨਾਂ ਅਕਾਲੀਆਂ ਨੂੰ ਵੀ ਮੋਰਚਾ ਲਾਉਣਾ ਪਿਆ। ਪੂਰੀ ਦੀ ਪੂਰੀ ਕੌਮ ਬਾਬਾ ਜਰਨੈਲ ਸਿੰਘ ਦੇ ਮਗਰ ਜਦੋਂ ਡਟ ਕੇ ਖੜੀ ਦੇਖੀ, ਜਦੋਂ ਦਿੱਲੀ ਨੂੰ, ਡੀਪ ਸਟੇਟ ਨੂੰ, ਨਿਜ਼ਾਮ ਨੂੰ, ਹਕੂਮਤ ਨੂੰ ਬਾਬਾ ਜਰਨੈਲ ਸਿੰਘ ਦੀ ਰਿਹਾਈ ਦਾ ਫੈਸਲਾ ਕਰਨਾ ਪਿਆ, ਉਸ ਮੌਕੇ ਇੱਕ ਫੈਸਲਾ ਹੋਰ ਹੋਇਆ ਸੀ। ਉਹ ਸਾਨੂੰ ਅੱਜ ਇਸ ਮਾਹੌਲ ਵਿੱਚ ਜਦੋਂ ਆਪਾਂ ਢਹਿੰਦੀ ਕਲਾ ਵਾਲੀਆਂ ਚੀਂ ਚੀਂ ਕਰਨ ਵਾਲੀਆਂ ਗੱਲਾਂ ਕਰਦੇ ਹਾਂ, ਉਦੋਂ ਸਾਨੂੰ ਉਹ ਚੇਤੇ ਰੱਖਣ ਦੀ ਲੋੜ ਆ। ਉਦੋਂ ਉਹਨਾਂ ਨੇ ਸੋਚਿਆ ਸੀ, ਅੱਛਾ ਸਿੱਖੋ, ਤੁਸੀਂ ਸਾਨੂੰ ਇਹ ਦਿਖਾਉਂਦੇ ਹੋ ਕਿ ਜੇ ਕਿਸੇ ਨੇ ਟਕਸਾਲ ਵੱਲ ਉਂਗਲ ਕੀਤੀ ਉਹਦੀ ਬਾਂਹ ਵੱਢ ਦਿਆਂਗੇ, ਜੇ ਕਿਸੇ ਨੇ ਟੇਢੀ ਅੱਖ ਕੀਤੀ ਉਹਦੀ ਗਰਦਨ ਉਡਾ ਦਿਆਂਗੇ, ਤੁਸੀਂ ਸਾਨੂੰ ਇਹ ਦਿਖਾਉਂਦੇ ਹੋ, ਅਸੀਂ ਇਹੋ ਜਿਹੇ ਦਿਨ ਲੈ ਆਵਾਂਗੇ ਤੁਸੀਂ ਟਕਸਾਲ ਦੇ ਮਹਿਤਾ ਚੌਂਕ ਸੈਂਟਰ ਵੱਲ ਝਾਕਿਆ ਨਹੀਂ ਕਰੋਗੇ, ਅਸੀਂ ਇਹੋ ਜਿਹਾ ਮਾਹੌਲ ਬਣਾ ਦਿਆਂਗੇ ਤੁਸੀਂ ਟਕਸਾਲ ਦੇ ਮੁਖੀ ਦੇ ਖੁਦ ਪੁਤਲੇ ਫੂਕਿਆ ਕਰੋਗੇ। ਇਹ ਉਹਨਾਂ ਦਾ ਏਜੰਡਾ, ਉਹ ਕਿੰਨਾ ਕੁ ਇਹ 'ਚ ਕਾਮਯਾਬ ਹੁੰਦੇ ਆ, ਇਹ ਉਹਨਾਂ ਦੀ ਸੋਚ ਆ। ਅਗਲੀ ਗੱਲ ਆ, ਜਿਹੜਾ ਅੱਜ ਦਾ ਮਾਹੌਲ ਆ, ਇਹਦੇ ਵਿੱਚ ਸਾਡੇ ਵਿੱਚੋਂ ਹੀ ਹਜ਼ਾਰਾਂ ਲੋਕ ਕਿਵੇਂ ਟਰੈਪਡ ਹੋ ਕੇ ਆਪਦੀ ਹੀ ਕੌਮ ਦੇ ਉਸ ਸੰਘਰਸ਼ ਦੇ ਖਿਲਾਫ ਬੋਲ ਰਹੇ ਨੇ, ਇਹ ਉਹੀ ਸੋਚ ਆ ਜਿਹੜੀ ਉਦੋਂ ਉੱਨੀ ਸੌ ਇਕਿਆਸੀ ਚ ਉਹਨਾਂ ਨੇ ਬਾਬਾ ਜਰਨੈਲ ਸਿੰਘ ਬਾਰੇ ਤੇ ਟਕਸਾਲ ਬਾਰੇ ਸੋਚੀ ਸੀ ਕਿ ਤੁਹਾਡੀ ਹੀ ਕੌਮ ਤੋਂ ਤੁਹਾਡੇ ਹੀ ਸੰਘਰਸ਼ ਦੇ ਜੁਝਾਰੂਆਂ ਨੂੰ ਗਾਲਾਂ ਕਢਵਾ ਦਿਆਂਗੇ, ਕੱਢੀਆਂ ਜਾ ਰਹੀਆਂ ਨੇ।
ਇਹ ਜੇ ਅਸੀਂ ਸਿਆਣੇ ਆ ਜਿਹੜੇ ਇੱਥੇ ਬੈਠੇ ਆ, ਤਾਂ ਸਾਨੂੰ ਉਹਨਾਂ ਨੂੰ ਸਮਝਣਾ ਪਊਗਾ ਜਿਹੜੇ ਇੱਜ਼ਤ ਕਰਦੇ ਨੇ ਸਾਡੇ ਘਰਾਂ 'ਚ, ਸਾਡੇ ਕੌਮ ਦੇ ਹਿੱਸਾ ਹੋਣ ਦੇ ਬਾਵਜੂਦ ਸਾਡੀ ਕੌਮ ਦੇ ਸੰਘਰਸ਼ ਦੇ ਉਲਟ ਭੁਗਤਦੇ ਨੇ। ਅਸੀਂ ਮਨੋਵਿਗਿਆਨਕ ਤੌਰ ਦੇ ਉੱਤੇ ਆਪਦੀ ਹੀ ਕੌਮ ਦੇ ਉਹਨਾਂ ਬੱਚਿਆਂ ਨੂੰ ਪੱਕੇ ਦੁਸ਼ਮਣ ਬਣਾਉਣਾ ਜਾਂ ਕੀ ਕਰਨਾ, ਇਹ ਸਾਡੇ ਖਿਆਲ ਦਾ ਹਿੱਸਾ ਹੋਣਾ ਚਾਹੀਦਾ। ਤੇ ਸਾਨੂੰ ਇਹ ਬਿਲਕੁਲ ਨਹੀਂ ਭੁੱਲਣਾ ਚਾਹੀਦਾ ਕਿ ਦੁਸ਼ਮਣ ਬਾਤ ਕਰੇ ਅਣਹੋਣੀ। ਉਹਨੇ ਸਾਡੇ ਹੀ ਘਰਾਂ 'ਚ, ਸਾਡੇ ਹੀ ਮਨਾਂ ਵਿੱਚ, ਸਾਡੇ ਹੀ ਬੰਦਿਆਂ ਦੇ ਖਿਲਾਫ ਜ਼ਹਿਰ ਭਰ ਦਿੱਤੀ ਆ। ਆਪਾਂ ਇੱਕ ਦੂਜੇ ਦੇ ਗਾਟੇ ਲਾਉਣ ਵੇਲੇ, ਇੱਕ ਦੂਜੇ ਦੇ ਖਿਲਾਫ ਲਿਖਣ ਬੋਲੇ, ਹਰੇਕ ਬੰਦਾ ਇਹ ਸੋਚਦਾ ਮੈਂ ਬਿਲਕੁਲ ਸਹੀ ਕਰ ਰਿਹਾ। ਹਰੇਕ ਬੰਦਾ ਇਹ ਸੋਚ ਰਿਹਾ ਹੁੰਦਾ, ਮੇਰੀ ਸਾਰੀਆਂ ਧਿਰਾਂ ਧੜਿਆਂ ਨਾਲ ਗੱਲ ਹੁੰਦੀ ਆ, ਹਰੇਕ ਬੰਦੇ ਨੂੰ ਇਹ ਲੱਗ ਰਿਹਾ ਕਿ ਮੈਂ ਦੂਜੇ ਧੜੇ ਦੇ ਖਿਲਾਫ ਜੋ ਕਰ ਰਿਹਾ ਉਹ ਸਹੀ ਕਰ ਰਿਹਾ। ਤੇ ਹਰੇਕ ਇਸ ਗੱਲ ਦੇ ਉੱਤੇ ਜਿਹੜੇ ਆਪਾਂ ਸਿਆਣੇ ਆ, ਆਪਾਂ ਇਸ ਗੱਲ ਨੂੰ ਸਮਝੀਏ। ਨਿੱਕੀ ਜਿਹੀ ਬੇਨਤੀ ਕਰਕੇ ਮੈਂ ਸਮਾਪਤੀ ਕਰਦਾ, ਸਮਾਂ ਇੰਨਾ ਹੈ ਨਹੀਂ, ਪਰ ਵਕਤ ਵੀ ਇਹੀ ਹੁੰਦਾ ਆ। ਜਿਹੜੇ ਇੱਥੇ ਬੈਠੇ ਆ ਨਾ, ਆਪਾਂ ਕਹਿੰਦੇ ਆ ਗਿਣਤੀ, ਜਿੱਦਣ ਜਗਰਾ ਭਾਈ ਜਗਰਾਜ ਸਿੰਘ ਤੂਫਾਨ ਦੇ ਭੋਗ ਤੇ ਲੱਖਾਂ ਸੰਗਤਾਂ, ਰਿਕਾਰਡ ਤੋੜ ਸੰਗਤਾਂ ਗੋਲੀਆਂ ਬੰਬਾਂ ਤੋਪਾਂ ਦੇ ਸਾਹਮਣੇ ਵੀ ਪਹੁੰਚੀਆਂ ਸੀ, ਉਦਣ ਦਿੱਲੀ ਵਾਲਿਆਂ ਨੇ ਸੋਚ ਲਿਆ ਸੀਗਾ ਕਿ ਆਹ ਦਿਨ ਲਿਆਵਾਂਗੇ, ਤੁਸੀਂ ਚਾਹੇ ਬੱਸਾਂ ਗੱਡੀਆਂ ਦੇ ਦਿਆ ਕਰੋ, ਤੁਹਾਡੇ ਭੋਗਾਂ ਤੇ ਸ਼ਹੀਦਾਂ ਤੇ ਨਹੀਂ ਆਉਣਗੇ ਲੋਕ। ਲਿਆਂਦੇ ਨਾ ਉਹਨਾਂ ਨੇ। ਉਹ ਉਹ ਜੇ ਕਾਮਯਾਬ ਹੋ ਰਹੇ ਆ ਤਾਂ ਆਪਾਂ ਅਸਫਲ ਹੋ ਰਹੇ ਆ, ਜੇ ਉਹ ਅਸਫਲ ਹੋ ਰਹੇ ਆ ਤਾਂ ਆਪਾਂ ਨੂੰ ਇਹਦੇ ਤੇ ਵਿਚਾਰ ਚਰਚਾ ਕਰਨ ਦੀ ਲੋੜ ਆ। ਪਰ ਆਪਣਾ ਕੀ ਹੁੰਦਾ, ਜਦੋਂ ਵੀ ਕਿਤੇ ਮੌਕਾ ਮਿਲਦਾ, ਮੈਨੂੰ ਤਾਂ ਇਹੀ ਅੱਜ ਤੱਕ ਲੱਭਿਆ ਵੀ ਹਰੇਕ ਥਾਂ ਦੇ ਉੱਤੇ ਇਹ ਹੁੰਦਾ ਵੀ ਛੇਤੀ ਨਿਬੇੜੋ ਜੀ, ਗੱਲ ਨਾ ਕਰੋ। ਜੇ ਗੱਲ ਨਹੀਂ ਕਰਾਂਗੇ, ਜੇ ਦੁੱਖ ਨਹੀਂ ਰੋਵਾਂਗੇ ਤਾਂ ਕਿੱਥੇ ਬੋਲਾਂਗੇ? ਇਸੇ ਕਰਕੇ ਮੈਂ ਤਾਂ ਸੋਸ਼ਲ ਮੀਡੀਆ ਤੇ ਆਪਦਾ ਪੂਰਾ ਗੁੱਭ ਘੁਆੜ ਕੱਢਦਾ। ਕਈ ਕਹਿੰਦੇ ਯਾਰ ਜ਼ਿਆਦਾ ਬੋਲਦਾ, ਜ਼ਿਆਦਾ ਲਿਖਦਾ। ਮੈਂ ਕਹਿੰਦਾ ਹੋਰ ਕਰੀਏ ਕੀ, ਜਿੱਥੇ ਜਾਂਦੇ ਉੱਥੇ ਹੁੰਦਾ ਵੀ ਛੇਤੀ ਜਾਓ ਜੀ। ਹੁਣ ਮੈਂ ਇੱਕ ਗੱਲ, ਜਦੋਂ ਇਹ ਇਹ ਜਿਹੜਾ ਅੱਜ ਭੋਗਾਂ ਦੇ ਉੱਤੇ ਸਾਡੇ, ਜਦੋਂ ਸਾਰਾ ਖਾੜਕੂ ਸੰਘਰਸ਼ ਤੋਂ ਬਾਅਦ ਇੱਕ ਪੂਰਾ ਡਿਪਰੈਸ਼ਨ ਵਾਲਾ ਦੌਰ ਲੰਘ ਕੇ ਗਿਆ, ਜਦੋਂ ਪੂਰਾ ਐਨ ਡਿਕਲਾਈਨ ਸੀ।